ਜੇਕਰ ਲੰਗਰ ਲਗਾਉਣੇ ਨੇ ਤਾਂ ਸਿੱਖੋ ਇਹੋ ਜਿਹੇ ਲੰਗਰ ਲਗਾਓ ਜਿਹੋ ਜਿਹਾ ਨੋਇਡਾ ਗੁਰਦੁਆਰਾ ਦਿੱਲੀ ਪ੍ਰਬੰਧਕ ਕਮੇਟੀ ਵੱਲੋਂ ਲਗਾਇਆ ਗਿਆ। ਸੋ ਇਹੋ ਜਿਹੀ ਵੀਡੀਓ ਨੂੰ ਸ਼ੇਅਰ ਵੀ ਤੁਸੀਂ ਬਿਨਾਂ ਕਹੇ ਕਰਿਆ ਕਰੋ, ਕਿਉਂਕਿ ਇਹੋ ਜਿਹੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਹੋਣੇ ਚਾਹੀਦੀਆਂ ਨੇ। ਸੁਣੋ ਸਾਰੀ ਵੀਡੀਓ।
ਕੀ ਫਤਿਹ। ਜਿਨ੍ਹਾਂ ਬੱਚਿਆਂ ਨੇ ਅੰਮ੍ਰਿਤਪਾਨ ਕੀਤਾ ਹੈ, ਸਮੂਹ ਗੁਰਦੁਆਰਾ ਸਾਹਿਬ ਦੀ ਕਮੇਟੀ ਵੱਲੋਂ ਫੈਸਲਾ ਕੀਤਾ ਗਿਆ ਹੈ, ਇਹਨਾਂ ਬੱਚਿਆਂ ਦੀ ਜਿੰਨੀ ਸਕੂਲ ਦੀ ਫੀਸ ਹੋਏਗੀ, ਜਦੋਂ ਤੱਕ ਇਹ ਪੜ੍ਹਨਾ ਚਾਹਣਗੇ, MBA ਕਰਨ, BTech ਕਰਨ, MTech ਕਰਨ, IAS, IPS ਕੁਝ ਵੀ ਕਲੀਅਰ ਕਰਨ, ਸਕੂਲ ਦੀ ਜਿਹੜੇ ਲੋੜਵੰਦ ਬੱਚੇ ਨੇ ਉਹਨਾਂ ਦੀ ਸਾਰਾ ਸਕੂਲ ਦੀ ਫੀਸ ਦਾ ਖਰਚਾ ਗੁਰਦੁਆਰਾ ਸਾਹਿਬ ਦੀ ਕਮੇਟੀ ਚੱਕੇਗੀ।
ਸ਼ੇਅਰ ਜ਼ਰੂਰ ਕਰਿਓ।
ਕਿਤਾਬਾਂ ਤੱਕ ਦਾ ਖਰਚਾ ਵੀ ਗੁਰਦੁਆਰਾ ਸਾਹਿਬ ਦੀ ਕਮੇਟੀ ਉਠਾਏਗੀ ਜੀ। ਔਰ ਇਹਨਾਂ ਬੱਚਿਆਂ ਨੇ
ਸ਼ੇਅਰ ਜ਼ਰੂਰ ਕਰਿਓ।
ਔਰ ਇਹਨਾਂ ਬੱਚਿਆਂ ਦੇ ਵਿੱਚੋਂ ਹੀ ਜਾਂ ਗੁਰਮਤਿ ਕੈਂਪ ਦੇ ਬੱਚੇ ਜਿਨ੍ਹਾਂ ਅੰਮ੍ਰਿਤਪਾਨ ਕੀਤਾ ਹੈ, ਜਿਹੜਾ ਵੀ ਬੱਚਾ ਨਿਤਨੇਮ ਕੰਠ ਕਰੇਗਾ ਉਹਨੂੰ 1 ਲੱਖ ਰੁਪਏ ਦਾ ਇਨਾਮ ਦਿੱਤਾ ਜਾਏਗਾ। ਜਿਹੜਾ ਵੀ ਬੱਚਾ ਸ਼੍ਰੀ ਸੁਖਮਨੀ ਸਾਹਿਬ ਦਾ ਪਾਠ ਕੰਠ ਕਰੇਗਾ ਉਹਨੂੰ ਵੀ 1 ਲੱਖ ਰੁਪਏ ਦਾ ਇਨਾਮ ਦਿੱਤਾ ਜਾਏਗਾ ਜੀ।
ਸ਼ੇਅਰ ਜ਼ਰੂਰ ਕਰਿਓ।
ਤੇ ਜੋ ਵੀ ਬੱਚਾ 11 ਰਾਗਾਂ ਦੇ ਅੰਦਰ ਕੀਰਤਨ ਸੁਣਾਏਗਾ ਉਹਨੂੰ ਵੀ 1 ਲੱਖ ਰੁਪਏ ਦਾ ਇਨਾਮ।